ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਖੇਤ, ਉਹ ਖੜਾ ਆਪਣਾ ਸਾਈਕਲ ਤੇ ਆ ਗਈ ਆਪਣੀ ਲਸਣ। ਨੱਬੇ ਕੁ ਦਿਨਾਂ ਦੀ ਲਸਣ ਹੋ ਗਈ ਤੇ ਤਕਰੀਬਨ ਸਾਰੇ ਕਿਸਾਨਾਂ ਦੀ ਨੱਬੇ ਸੌ ਦਿਨ ਦੀ ਲਸਣ ਹੋ ਗਈ, ਠੀਕ ਆ। ਹੁਣ ਇਹਨੂੰ ਕਿਹੜੇ ਤੱਤ ਦੀ ਲੋੜ ਆ? ਕਿਉਂਕਿ ਹੁਣ ਜਿਹੜੀ ਇਹਦੀ ਥੱਲੇ ਗੰਢੀ ਬਣਨੀ ਆ, ਉਹ ਜਿਹੜੇ ਮੰਨ ਲਓ ਇਹਦਾ ਉੱਪਰ ਆ ਬੂਟਾ ਬਣਿਆ ਜਾਂ ਤਣਾ ਬਣਿਆ, ਇਹ ਤੋਂ ਮੰਨ ਲਓ ਗੰਢੀ 'ਚ ਸਾਰਾ ਸਿਸਟਮ, ਇਹਦੀ ਜਿਹੜੀ ਖਾਦ ਖੁਰਾਕ ਆ ਇੱਥੋਂ, ਉਹ ਸਾਰੀ ਇਹਦੀ ਗੰਢੀ ਦੇ ਵਿੱਚ ਸਟੋਰ ਹੋਣੀ ਆ, ਠੀਕ ਆ। ਤੇ ਇਹਨੂੰ ਹੁਣ ਸਾਰੇ ਤੱਤਾਂ ਦੀ ਲੋੜ ਆ, ਯੂਰੀਆ ਦੀ ਲੋੜ ਆ, ਫਾਸਫੋਰਸ ਦੀ ਵੀ ਲੋੜ ਆ ਤੇ ਪਟਾਸ ਦੀ ਵੀ ਲੋੜ ਆ ਗਈ, ਠੀਕ ਆ। ਤੇ ਹੁਣ ਜਿਹੜੀ ਨੱਬੇ ਦਿਨ ਦੀ ਹੋ ਗਈ, ਇਹਨੂੰ ਆਪਾਂ ਕੀ ਕੁਛ ਕਰ ਸਕਦੇ ਹਾਂ, ਥੱਲੇ ਇਹਨੂੰ ਕੀ ਦੇ ਸਕਦੇ ਹਾਂ, ਠੀਕ ਆ। ਯੂਰੀਆ ਇਹਨੂੰ ਆਪਾਂ ਪੰਜ ਕਿਲੋ ਕਨਾਲ ਦੇ ਹਿਸਾਬ ਨਾਲ ਯੂਰੀਆ ਨੂੰ ਦੇਤੀ ਸੀਗੀ, ਠੀਕ ਆ। ਡੀਏਪੀ ਵਗੈਰਾ ਪਹਿਲਾਂ ਪਾਈਆਂ ਵੀਆਂ। ਤੇ ਪਟਾਸ ਵਾਸਤੇ ਇਹਨੂੰ ਆਪਾਂ ਜ਼ੀਰੋ ਜ਼ੀਰੋ ਪੰਜਾਹ ਦੇਣਾ ਇੱਕ, ਜ਼ੀਰੋ ਬਵੰਜਾ ਚੌਂਤੀ, ਠੀਕ ਆ। ਜ਼ੀਰੋ ਬਵੰਜਾ ਚੌਂਤੀ ਵੀ ਆਪਾਂ ਦੇ ਸਕਦੇ ਹਾਂ, ਜ਼ੀਰੋ ਜ਼ੀਰੋ ਪੰਜਾਹ ਵੀ ਦੇ ਸਕਦੇ ਹਾਂ। ਤੇ ਸਭ ਤੋਂ ਮੇਨ ਚੀਜ਼ ਆ ਜਿਹੜੀ ਆਪਾਂ ਇਹਨੂੰ ਦੇਣੀ ਆ, ਉਹ ਹੈਗੀ ਕੈਲਸ਼ੀਅਮ ਨਾਈਟ੍ਰੇਟ, ਕਿਉਂਕਿ ਇਹ ਚੀਜ਼ਾਂ ਨੂੰ ਜਿਹੜੀਆਂ ਲਸਣ ਵਗੈਰਾ ਹੋ ਗਈ, ਗੰਢੇ ਹੋ ਗਏ, ਇਹਨਾਂ ਨੂੰ ਕੈਲਸ਼ੀਅਮ ਦੀ ਲੋੜ ਹੁੰਦੀ ਹੈ। ਕੈਲਸ਼ੀਅਮ ਨਾਈਟ੍ਰੇਟ 'ਚ ਥੋੜ੍ਹੀ ਮਾਤਰਾ ਦੇ ਵਿੱਚ ਨਾਈਟ੍ਰੋਜਨ ਮੰਨ ਲਓ ਯੂਰੀਆ ਹੁੰਦੀ ਹੈ, ਤਾਂ ਬਾਕੀ ਕੈਲਸ਼ੀਅਮ ਹੁੰਦਾ, ਉਹਨੂੰ ਆਪਾਂ ਸਿੱਟ ਸਕਦੇ ਹਾਂ, ਠੀਕ ਆ। ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਸਿੱਟਣਾ, ਜਿਵੇਂ ਪੰਜ ਕਿਲੋ ਸਿੱਟਤਾ, ਠੀਕ ਆ। ਆਪਦੇ ਵਾਹਣ ਦੇ ਹਿਸਾਬ ਨਾਲ ਜਿੰਨਾ ਤੁਹਾਡੇ ਕੋਲ ਵਾਹਣ, ਆਪਾਂ ਪੰਜ ਕਿਲੋ ਸਿੱਟਾਂਗੇ, ਕਿਉਂਕਿ ਫਰਟੀਲਾਈਜ਼ਰ ਆ, ਜ਼ਿਆਦਾ ਦੇਣ ਦੀ ਇਹਨੂੰ ਲੋੜ ਨਹੀਂ, ਪੰਜ ਕਿਲੋ, ਠੀਕ ਆ। ਤੇ ਬਾਕੀ ਇਹ ਥੋੜ੍ਹਾ ਉੱਪਰੋਂ ਕਹਿ ਰਿਹਾ, ਕੁਛ ਤਾਂ ਕਰੈਕਟਰ ਹੀ ਹੁੰਦਾ ਗਾ ਹਰ ਰੁੱਤ 'ਚ ਆ ਕੇ ਵੀ ਉੱਪਰੋਂ ਹੀ ਪੱਤੇ ਐਂ ਕਰਨ ਲੱਗ ਜਾਂਦੇ ਆ। ਤੇ ਬਾਕੀ ਫੰਗੀ ਸਾਈਡ ਇਹਨੂੰ ਕਿਹੜਾ ਦੇਣਾ, ਉਹ ਵੀ ਆਪਾਂ ਕਰਦੇ ਆ ਗੱਲਬਾਤ। ਇਹੀ ਜ਼ਰੂਰੀ ਹੈ। ਜੇ ਤਾਂ ਆਪਾਂ ਨੂੰ ਘੋਲ ਕੇ ਡਰਮ ਰਾਹੀਂ ਜ਼ੀਰੋ ਬਵੰਜਾ ਚੌਂਤੀ ਨੂੰ ਜਾਂ ਜ਼ੀਰੋ ਜ਼ੀਰੋ ਪੰਜਾਹ ਨੂੰ ਆਪਾਂ ਥੱਲੇ ਘੱਟੋ ਘੱਟ ਚਾਰ ਕਿਲੋ ਕਿੱਲੇ ਦਾ ਹੋਵੇ, ਤਿੰਨ ਤਾਂ ਹੋ ਹੀ ਹੋਵੇ। ਤੇ ਜੇ ਤੁਹਾਡੀ ਫਸਲ ਜ਼ਿਆਦਾ ਹੈਗੀ, ਮੰਨ ਲਓ ਜ਼ਿਆਦਾ ਚ ਗਰੋਥ ਵਿੱਚ ਚੰਗੀ ਹੈ, ਤਾਂ ਤੁਸੀਂ ਚਾਰ ਵੀ ਦੇ ਸਕਦੇ ਹੋ, ਤਾਂ ਉਹਨਾਂ ਨੂੰ ਘੋਲ ਕੇ ਦੇ ਸਕਦੇ ਹੋ, ਫੋਲੀਅਰ ਸਪਰੇਅ ਵੀ ਕਰ ਸਕਦੇ ਹੋ। ਉਹ ਉਹਦੀ ਆਪਣੀ ਕਿੱਲੇ ਦੀ ਦੋ ਕੁ ਕਿੱਲੋ ਦੀ, ਡੇਢ ਕਿੱਲੋ ਦੀ ਡੋਜ਼ ਹੁੰਦੀ ਆ, ਜ਼ੀਰੋ ਜ਼ੀਰੋ ਪੰਜਾਹ ਜਾਂ ਜ਼ੀਰੋ ਬਵੰਜਾ ਚੌਂਤੀ। ਬਾਕੀ ਫਾਸਫੋਰਸ ਡੀ ਏ ਪੀ ਆਪਾਂ ਥੱਲੇ ਪਾਈ ਵੀ ਆ, ਠੀਕ ਆ। ਹਾਂ ਵੀ ਦੋਸਤੋ, ਜਿਵੇਂ ਆਪਾਂ ਗੱਲ ਕਰੀ ਜਾਂਦੇ ਸੀ ਪਟਾਸ ਦੀ, ਪਟਾਸ ਬਹੁਤ ਜ਼ਰੂਰੀ ਹੈ। ਕਈ ਵਾਰੀ ਆਪਾਂ ਕੋਈ ਮੰਨ ਲਓ ਹਰਬੀਸਾਈਡ ਕੀਤਾ ਹੁੰਦਾ, ਉਹਦੇ ਨਾਲ ਕੋਈ ਲਸਣ ਨੂੰ ਮਾੜਾ ਮੋਟਾ ਧੱਕਾ ਲੱਗਿਆ ਹੁੰਦਾ, ਤਾਂ ਪਟਾਸ ਉਹਨੂੰ ਸਹੀ ਕਰਦੀ ਹੈ। ਜ਼ੀਰੋ ਬਵੰਜਾ ਚੌਂਤੀ, ਜ਼ੀਰੋ ਜ਼ੀਰੋ ਪੰਜਾਹ, ਠੀਕ ਆ। ਜੇ ਥੱਲੇ ਪਾਉਣਾ ਤੁਸੀਂ ਘੋਲ ਕੇ ਡਰਮ ਨਾਲ ਪਾ ਸਕਦੇ ਹੋ, ਤਾਂ ਤਿੰਨ ਚਾਰ ਕਿਲੋ ਕਿੱਲੇ ਦਾ, ਤੇ ਨਹੀਂ ਕਿਲੋ ਡੇਢ ਕਿਲੋ ਦੀ ਸਪਰੇਅ ਤੁਸੀਂ ਕਿੱਲੇ ਦੀ ਢੋਲੀਆਂ ਨਾਲ ਕਰ ਸਕਦੇ ਹੋ, ਠੀਕ ਆ। ਬਾਕੀ ਜਿਹੜੀ ਮੇਨ ਗੱਲ ਆ ਗਈ ਹੁਣ ਫੰਗੀ ਸਾਈਡ ਦੀ ਤੇ ਇਨਸੈਕਟੀਸਾਈਡ ਦੀ, ਕੁਛ ਤਾਂ ਐਤਕੀ ਮੌਸਮ ਖਰਾਬ ਰਿਹਾ, ਥੋੜ੍ਹਾ ਧੁੰਦਾਂ ਧੁੰਦਾਂ ਜ਼ਿਆਦਾ ਪਈਆਂ ਨੇ, ਤਾਂ ਵੀ ਇਹ ਕੁਛ ਇਹ ਟੈਂਪਰੇਚਰ ਕਰਕੇ ਵੀ ਹੋ ਜਾਂਦਾ ਜਿਹੜਾ ਉੱਪਰੋਂ ਆਹ ਕਲੀਆਂ ਜਲ ਰਹੀਆਂ, ਠੀਕ ਆ। ਆਪਣਾ ਮੇਨ ਫੋਕਸ ਹੋਣਾ ਚਾਹੀਦਾ ਜਿੰਨਾ ਚਿਰ ਆਪਾਂ ਲਸਣ ਉੱਪਰੋਂ ਹਰੀ ਭਰੀ ਜ਼ਿਆਦਾ ਚਿਰ ਰੱਖ ਸਕਦੇ ਹਾਂ, ਚਾਹੇ ਟੈਂਪਰੇਚਰ ਦੇ ਹਿਸਾਬ ਨਾਲ ਇਹ ਚੀਜ਼ ਨੈਚੁਰਲ ਤੌਰ 'ਤੇ ਤਾਂ ਹੋਣੀ ਹੁੰਦੀ ਆ, ਤਾਂ ਉਨੀ ਆਪਣੀ ਥੱਲੇ ਜਿਹੜੀ ਗੰਢੀ ਹੋਊਗੀ ਉਹ ਮੋਟੀ ਹੋਊਗੀ। ਤੇ ਇਹ 'ਚ ਪਟਾਸ ਦਾ ਤਾਂ ਜਿਵੇਂ ਤੁਹਾਨੂੰ ਦੱਸਿਆ ਮੇਨ ਰੋਲ ਹੀ ਹੁੰਦਾ। ਜਿਵੇਂ ਹੁਣ ਇਹ 'ਤੇ ਇੱਕ ਤਾਂ ਥ੍ਰਿਪਸ ਦਾ ਅਟੈਕ ਆ ਸਕਦਾ ਗਾ, ਠੀਕ ਆ, ਆਪਣੇ ਤਾਂ ਸਹੀ ਵੀ ਹੈ ਨਹੀਂ, ਥ੍ਰਿਪਸ ਦਾ ਤੇ ਤੇਲੇ ਦਾ ਅਟੈਕ ਆ ਸਕਦਾ। ਉਹਦੇ ਵਾਸਤੇ ਆਪਾਂ ਕਿਹੜੀਆਂ ਕਿਹੜੀਆਂ ਦਵਾਈਆਂ ਕਰ ਸਕਦੇ ਹਾਂ? ਜਿਵੇਂ ਆਪਾਂ ਇਮੀਡਾਕਲੋਪ੍ਰਾਈਡ ਆ ਗਿਆ, ਅਕਟਾਰਾ ਆ ਗਿਆ, ਇਹ ਕਰ ਸਕਦੇ ਹਾਂ। ਜੇ ਜ਼ਿਆਦਾ ਅਟੈਕ ਆ ਤੁਹਾਡਾ ਤਾਂ ਫਿਪਰੋਨੈਲ ਵਗੈਰਾ ਤੁਸੀਂ ਜੂੰ ਵਾਸਤੇ, ਥ੍ਰਿਪਸ ਵਾਸਤੇ ਉਹ ਵੀ ਪਾ ਸਕਦੇ ਹੋਗੇ। ਅਤੇ ਨਹੀਂ ਜੇ ਨਹੀਂ ਸਾਰਿਆਂ ਨਾਲੋਂ ਬੈਸਟ ਕਰਨੀ ਆ ਤਾਂ ਤੁਸੀਂ ਪ੍ਰੋਕਲੇਮ ਵੀ ਕਰ ਸਕਦੇ ਹੋ, ਉਹਦਾ ਤੇਲੇ 'ਤੇ ਅਤੇ ਜੂੰ 'ਤੇ ਦੋਨਾਂ 'ਤੇ ਰਿਜ਼ਲਟ ਹੁੰਦਾ, ਨਾਲੇ ਸਸਤੀ ਆ, ਜਿਹੜੀ ਨੂੰ ਆਪਾਂ ਅਮੀਜੋ ਵੈਜਨੇਟ ਕਹਿੰਦੇ ਆ ਅਤੇ ਕਿਸਾਨ ਵੀਰ ਉਹਨੂੰ ਪ੍ਰੋਕਲੇਮ ਦੇ ਨਾਂ 'ਤੇ ਕਹਿ ਦਿੰਦੇ ਆ। ਅਤੇ ਬਾਕੀ ਜਿਹੜੀ ਟੈਂਪਰੇਚਰ ਖਰਾਬ ਰਿਹਾ, ਠੀਕ ਆ, ਧੁੰਦ ਵਗੈਰਾ ਤੇਲ ਤੂਲ ਰਹੀ ਆ, ਉਹਦੇ ਕਰਕੇ ਜੇ ਆਪਾਂ ਫੰਗੀਸਾਈਡ ਦੀ ਗੱਲ ਕਰੀਏ, ਕਿਉਂਕਿ ਜਿਹਦੇ ਪੱਤੇ ਸਹੀ ਹੋਣਗੇ ਤਾਂ ਜਿਹੜੀ ਇਹ ਪੱਤਿਆਂ 'ਚ ਨਾਈਟ੍ਰੋਜਨ, ਫਾਸਫੋਰਸ ਸਾਰਾ ਕੁਛ ਇਹ 'ਚ ਸਟੋਰ ਹੋਇਆ ਹੈ ਨਾ, ਪਟਾਸ ਹੋਈ ਹੈ ਸਾਰੀ, ਇੱਦੂ ਬਾਅਦ ਇਹ ਗੰਢੀ ਬਣਨੀ ਹੈ, ਗੰਢੀ 'ਚ ਜਾਣੀ ਹੈ ਇਹਦੇ ਵਿੱਚੋਂ, ਠੀਕ ਹੈ। ਜਦੋਂ ਗੰਢੀ 'ਚ ਜਾਣੀ ਹੈ ਤਾਂ ਉਹਦੇ ਨਾਲ ਹੀ ਗੰਢੀ ਮੋਟੀ ਹੋਣੀ ਹੈ। ਪਟਾਸ ਦਾ ਕੰਮ ਮੇਨ ਹੁੰਦਾ ਖੁਰਾਕ ਨੂੰ ਮੰਨ ਲਓ ਪਹੁੰਚਾਉਣਾ ਫਲ ਤੱਕ, ਇਹਦਾ ਫਲ ਜੜ੍ਹਾਂ 'ਚ ਹੁੰਦਾ ਉੱਥੋਂ ਤੱਕ ਪਹੁੰਚਾਉਂਦੀ ਹੈ। ਪਟਾਸ ਦਾ ਕੰਮ ਹੁੰਦਾ, ਟਰਾਂਸਪੋਰਟ ਦਾ ਕੰਮ ਤੁਹਾਨੂੰ ਕਈ ਵਾਰੀ ਵੀਡੀਓ 'ਚ ਦੱਸਿਆ ਪਟਾਸ ਦਾ ਕੰਮ ਹੁੰਦਾ। ਅਤੇ ਆਪਾਂ ਦੁਬਾਰਾ ਤੋਂ ਗੱਲ ਕਰੀ ਜਾਂਦੇ ਹਾਂ ਜਿਹੜੀ ਫੰਗੀਸਾਈਡ ਦੀ ਆਪਾਂ ਗੱਲ ਕਰਦੇ ਸੀ, ਤਾਂ ਫੰਗੀਸਾਈਡ ਇਹਦੇ ਵਿੱਚ ਤੁਸੀਂ ਮੰਨ ਲਓ ਜਿਹੜਾ ਫੋਲੀਕਰ ਦੇ ਨਾਂ 'ਤੇ ਆਉਂਦਾ ਟੈਬੂਕੋਨਾਜ਼ੋਲ, ਉਹ ਵੀ ਤੁਸੀਂ ਕਰ ਸਕਦੇ ਹੋ, ਠੀਕ ਆ। ਬਵਿਸਟਨ ਦੇ ਨਾਂ 'ਤੇ ਬ੍ਰਾਂਡ ਨੇਮ ਆਉਂਦਾ, ਬਵਿਸਟਨ ਵੀ ਕਰ ਸਕਦੇ ਹੋ, ਠੀਕ ਆ। ਟੈਬੂਕੋਨਾਜ਼ੋਲ ਫੰਗੀਸਾਈਡ ਹੁੰਦਾ ਕਈਆਂ 'ਚ, ਜਿਵੇਂ ਫੋਲੀਕਰ 'ਚ ਹੁੰਦਾ, ਠੀਕ ਆ, ਉਹ ਤੁਸੀਂ ਕਰ ਸਕਦੇ ਹੋ। ਕਵਚ ਦੇ ਨਾਂ 'ਤੇ ਆਉਂਦਾ, ਕਈ ਫੰਗੀਸਾਈਡ ਆਉਂਦੇ ਆ। ਮੰਨ ਲਓ ਤੁਸੀਂ ਬਵਿਸਟਨ ਤੋਂ ਲਾ ਕੇ ਟੈਬੂਕੋਨਾਜ਼ੋਲ ਤੱਕ, ਕਈ ਵਾਰੀ ਆਪਣੇ ਕੋਲੇ ਝੋਨੇ ਝੁੰਨੇ ਵਾਲਾ ਬਚਿਆ ਪਿਆ ਹੁੰਦਾ, ਤੁਸੀਂ ਇੰਨਾ ਕੁ ਦੇਖ ਲਿਓ ਵੀ ਉਹਦੇ 'ਚ ਟੈਬੂਕੋਨਾਜ਼ੋਲ, ਹੈਕਸਾਕੋਨਾਜ਼ੋਲ, ਇਹ ਫੰਗੀਸਾਈਡ ਨੇ ਜਿਹੜੇ ਕੋਈ ਬਾਹਲੀ ਮਹਿੰਗੀ ਲੋੜ ਨਹੀਂ, ਸਸਤੇ ਵੀ ਤੁਸੀਂ ਕਰ ਸਕਦੇ ਹੋ। ਬਸ ਥਾਂ ਜਿਹੜਾ ਆਪਣਾ ਫੋਲੀਕੋਰ ਆ ਗਿਆ, ਉਹ ਨੌ ਕੁ ਸੌ ਦਾ ਲੀਟਰ ਮਿਲ ਜਾਂਦਾ, ਠੀਕ ਆ। ਉਹਦੀ ਤੁਸੀਂ ਉਸ ਹਿਸਾਬ ਨਾਲ ਜਿਵੇਂ ਚਾਰ ਕੁ ਕਿੱਲਿਆਂ ਦਾ ਲੀਟਰ ਹੁੰਦਾ ਉਹ, ਉਸ ਹਿਸਾਬ ਨਾਲ ਤੁਸੀਂ ਉਹਨੂੰ ਲਸਣ ਦੇ ਵੀ ਕਰ ਸਕਦੇ ਹੋ, ਉਹਨਾਂ ਦੇ ਬੈਸਟ ਰਿਜ਼ਲਟ ਆ, ਠੀਕ ਆ। ਅਤੇ ਨਾਈਟ੍ਰੋਜਨ ਨੂੰ ਥੱਲੇ ਸਿੱਟਣ ਦੀ ਕੋਸ਼ਿਸ਼ ਇਹ ਨਾ ਕਰਿਓ, ਕੈਲਸ਼ੀਅਮ ਨਾਈਟ੍ਰੇਟ ਜ਼ਿਆਦਾ ਪਾ ਲਿਓ, ਜਿਵੇਂ ਤੁਹਾਨੂੰ ਦੱਸਿਆ ਪੰਦਰਾਂ ਕਿੱਲੋ ਕਿੱਲੇ ਦੇ ਹਿਸਾਬ ਨਾਲ, ਠੀਕ ਆ। ਬਾਕੀ ਫੰਗੀਸਾਈਡ ਹੋ ਗਿਆ ਅਤੇ ਬਸ ਮੇਨ ਖਿਆਲ ਰੱਖਣ ਯੋਗ ਗੱਲਾਂ ਨੇ ਜਿਹੜੀ ਜ਼ੀਰੋ ਬਵੰਜਾ ਚੌਂਤੀ ਨਾਈਟ੍ਰੋਜਨ 'ਚ ਜ਼ੀਰੋ ਆ, ਅਤੇ ਫਾਸਫੋਰਸ ਆ ਗਈ ਜਿਹੜੀ ਡੀ ਏ ਪੀ ਕਹਿ ਦਿੰਦੇ ਆਪਾਂ ਬਵੰਜਾ ਪਰਸੈਂਟ ਆ, ਅਤੇ ਚੌਂਤੀ ਪਰਸੈਂਟ ਕੀ ਹੁੰਦੀ ਹੈ ਜਿਹੜੀ ਉਹ ਪਟਾਸ ਹੁੰਦੀ ਹੈ। ਅਤੇ ਪਟਾਸ ਵਿੱਚ ਉਹ ਪਟਾਸ ਦੀਆਂ ਕਰ ਦਿਓ ਜ਼ੀਰੋ ਬਵੰਜਾ ਚੌਂਤੀ ਦੀਆਂ ਦੋ ਸਪਰੇਆਂ ਕਰ ਦਿਓ, ਦੋ ਸਪਰੇਆਂ ਕਰ ਦਿਓ ਜ਼ੀਰੋ ਜ਼ੀਰੋ ਪੰਜਾਹ ਦੀਆਂ, ਅਤੇ ਇਹ ਤੋਂ ਬਾਅਦ ਆਪਣੀ ਫਸਲ ਪੱਕ ਜੂ। ਮੇਨ ਧਿਆਨ ਹੈਗਾ ਪਾਣੀ ਦਾ ਅਤੇ ਸਿੱਲ ਬਣਾਈ ਰੱਖੋ, ਠੀਕ ਆ। ਅਤੇ ਇਹ ਸੀਗੀ ਲਸਣ ਬਾਰੇ ਗੱਲਬਾਤ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ, ਠੀਕ ਆ। ਲਸਣ ਦੀ ਆਪਣੀ ਬਹੁਤ ਮੰਦੀ ਹਾਲਤ ਸੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਪਰ ਹੁਣ ਬਹੁਤ ਸਹੀ ਹੈਗੀ, ਠੀਕ ਆ। ਧੰਨਵਾਦ ਸਾਰਿਆਂ ਦਾ।